Parbhakar Cloth House, near Radha Krishna ਮੰਦਿਰ, ਦੁਕਾਨ ਗਲੀ ਦੇ ਅੰਦਰ। ਲਓ ਜੀ, ਪੀਸ ਲੈ ਕੇ ਆਂਦਾ ਆ, ਮਲਟੀ ਕਲਰ ਦੇ ਉੱਪਰ ਕੰਮ ਹੋਇਆ ਆ, ਨੈਕ ਦੇ ਉੱਪਰ ਹੈਂਡ ਵਰਕ ਦਾ ਕੰਮ ਆ, ਦੁਪੱਟਾ ਪੂਰਾ ਹੈਵੀ ਵਰਕ ਦਾ ਹੈ ਜੀ। ਫੋਰ ਸਾਈਡ ਲੈਸ ਵਰਕ ਦਿੱਤਾ ਗਿਆ ਆ। ਹੋਲਸੇਲ ਮੇਲਾ ਕਹਿ ਦਿੱਤਾ ਤਾਂ ਅਸੀਂ ਹੋਲਸੇਲ ਮੇਲਾ ਦੇਣਾ ਆ। ਪੀਸ ਮਾੜਾ ਜਿਹਾ ਚੈੱਕ ਕਰੋ, ਪੂਰਾ ਹੈਵੀ ਵਰਕ ਦਾ ਕੰਮ ਕੀਤਾ ਹੈ ਜੀ, ਪੂਰਾ ਹੈਵੀ ਵਰਕ ਦਾ। ਰੇਟ ਨਾਲ ਨਾਲ ਮੈਂਸ਼ਨ ਕਰੀਦਾ ਹੈ ਹਰ ਸੂਟ ਦਾ, ਹਰ ਇੱਕ ਡਿਜ਼ਾਈਨ ਦਾ ਮੈਂਸ਼ਨ ਕਰੀਦਾ ਰੇਟ। ਓਰੀਜਨਲ ਕੁਆਲਿਟੀ ਦੇਣੀ ਆ, ਮੇਨ ਗੱਲ ਆ। ਪ੍ਰਭਾਕਰ ਵਾਲੇ ਕਦੇ ਵੀ ਕਾਪੀ ਨਹੀਂ ਦਿੰਦੇ, ਇਹ ਸਾਡਾ ਚੈਲੰਜ ਹੈ। ਜਿਹੜਾ ਮਰਜ਼ੀ ਕਮੈਂਟ ਦੇ ਵਿੱਚ ਕਹਿ ਦੇ ਕੁਆਲਿਟੀ ਹਲਕੀ ਮਿਲਦੀ ਆ, ਹਮੇਸ਼ਾ ਹੀ ਕੁਆਲਿਟੀ ਵਧੀਆ ਮਿਲੇਗੀ। ਰੇਟ ਦੀ ਗੱਲ ਕਰਨ ਜਾ ਰਹੇ ਆ ਵੀ ਇਹ ਸੂਟ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲੇਗਾ। ਰੇਟ ਸਿਰਫ ਤੁਹਾਨੂੰ ਇਹ ਸੂਟ ਮਿਲਣ ਜਾ ਰਿਹਾ ਗਿਆਰਾਂ ਸੌ ਅੱਸੀ ਰੁਪਏ ਦੇ ਵਿੱਚ। ਹਾਂਜੀ, ਗਿਆਰਾਂ ਸੌ ਅੱਸੀ ਰੁਪਏ ਦੇ ਵਿੱਚ ਸੂਟ ਮਿਲਣਾ ਆ। ਮਿਲਣਾ ਕਿੱਥੇ ਆ? ਪ੍ਰਭਾਕਰ ਕਲੌਥ ਗੜ੍ਹਸ਼ੰਕਰ ਦੇ ਵਿੱਚ ਹੋਲਸੇਲ ਮੇਲਾ ਲੱਗ ਚੁੱਕਾ ਆ। ਨਵੀਆਂ ਨਵੀਆਂ ਵੈਰਾਈਟੀਆਂ ਤੁਹਾਨੂੰ ਰੋਜ਼ ਅਪਡੇਟ ਕਰਦੇ ਰਹਿੰਦੇ ਆ। ਤੁਹਾਡਾ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਜੀ, ਬਹੁਤ ਹੀ ਜ਼ਿਆਦਾ ਪਿਆਰ। ਤੁਸੀਂ ਵਿਜ਼ਿਟ ਕਰੋ ਦੁਬਾਰਾ Parbhakar Cloth House, near Radha Krishna ਮੰਦਿਰ, ਦੁਕਾਨ ਗਲੀ ਦੇ ਅੰਦਰ।